ਕਰਨਲ ਮਾਮਲੇ ਦੇ ਵਿੱਚ ਭਰਾਵੋ ਗੱਲਾਂ ਸਿੱਧੀਆਂ ਤੇ ਸੱਚੀਆਂ ਤੇ ਸਾਫ਼ ਹੋਣਗੀਆਂ ਅੱਜ, ਕਿਉਂਕਿ ਅੱਜ ਜੋ ਕਰਨਲ ਪਰਿਵਾਰ ਆ ਭਗਵੰਤ ਮਾਨ ਨੂੰ ਮਿਲ ਕੇ ਆਏ ਆ, ਇਹਦੇ ਸਬੰਧ ਦੇ ਵਿੱਚ ਤੁਹਾਨੂੰ ਵੱਡੇ ਖੁਲਾਸੇ ਕਰਾਂਗੇ। ਭਗਵੰਤ ਮਾਨ ਕੀ ਬੋਲਿਆ, ਕਿਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਦੇਖਦੇ ਆ ਕਿ ਹੁਣ ਸ਼ਾਮ ਤੱਕ ਸਮਾਂ ਦਿੱਤਾ ਸੀ ਪਰ ਟਾਈਮ ਹੋ ਚੁੱਕਿਆ ਗਾ। ਭਗਵੰਤ ਮਾਨ ਸਿਉਂ ਹਾਲੇ ਤੱਕ ਤੂੰ ਕੋਈ ਪੁਲਿਸ ਵਾਲਾ ਫਾਹੇ ਨਹੀਂ ਟੰਗਿਆ ਤੇ ਅਗਲੀ ਜਿਹੜੀ ਰਣਨੀਤੀ ਉਹ ਕੀ ਹੋਵੇਗੀ, ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਕਿ ਕੀ ਇਹਦੇ ਵਿੱਚ ਹੋਊਗਾ ਕਿ ਕੀ ਨਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਾਮਲਾ ਸੀ ਕਰਨਲ ਮਾਮਲਾ, ਉਹ ਕਹਿੰਦੇ ਸਮਾਪਤ ਹੋ ਚੁੱਕਿਆ ਗਾ ਭਗਵੰਤ ਮਾਨ ਨੂੰ ਮਿਲ ਕੇ, ਕਿ ਭਗਵੰਤ ਮਾਨ ਨੇ ਅੱਜ ਹੀ ਜਿਹੜਾ ਕਿ ਪੁਲਿਸ ਖਿਲਾਫ ਐਕਸ਼ਨ ਲੈ ਲਿਆ ਵੱਡਾ ਤੇ 5 ਵਜੇ ਜਿਹੜੀਆਂ ਫਾਈਲਾਂ ਮੰਗਾ ਲਈਆਂ ਤੇ ਹੁਣ ਤੱਕ ਕਰੀਬ 6:45 ਦਾ ਸਮਾਂ ਹੋ ਚੱਲਿਆ ਗਾ। ਹਾਲੇ ਤੱਕ ਕੋਈ ਖਬਰ ਸਾਹਮਣੇ ਨਿਕਲ ਕੇ ਨਹੀਂ ਆਈ ਕਿ ਭਗਵੰਤ ਮਾਨ ਨੇ ਜਿਹੜਾ ਕਿਸੇ ਵੀ ਜਿਹੜਾ ਪੁਲਿਸ ਵਾਲੇ ਤੇ ਐਕਸ਼ਨ ਲਿਆ ਹੋਵੇ। ਨਾ ਲਵੇ, ਹੋ ਸਕਦਾ ਕਿ ਇੱਕ ਅੱਧਾ ਪੁਲਿਸ ਮੁਲਾਜ਼ਮ ਨੂੰ ਬਲੀ ਚਾੜ੍ਹ ਦੇਵੇ। ਮੈਂ ਇਹਨੂੰ ਬਲੀ ਕਿਉਂ ਕਿਹਾ, ਇਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਕਿ ਇਹਨਾਂ ਦੇ ਵਿੱਚੋਂ ਜਿਹੜਾ ਮੇਨ ਨਿਸ਼ਾਨਾ ਸੀ ਪਰਿਵਾਰ ਦਾ, ਉਹ ਹੈਗਾ ਨਾਨਕ ਸਿੰਘ SSP ਤੇ ਚਾਰ ਇੰਸਪੈਕਟਰ ਤੇ ਇੱਕ ਪੁਲਿਸ ਮੁਲਾਜ਼ਮ ਦਾ ਹੋਰ ਨਾਂ ਲਿੱਤਾ ਪਰਿਵਾਰ ਨੇ। ਉਹ ਕਹਿੰਦੇ ਸਾਡੇ ਕੋਲੇ ਛੇ ਜਣੇ ਨੇ ਇਹ ਪੱਕੇ ਤੌਰ ਤੇ ਸਬੂਤ, ਇਹਨਾਂ ਦੇ ਕਹਿਣ ਤੇ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਤੇ ਉਹਨਾਂ ਦੇ ਪੁੱਤ ਨੂੰ ਜਿਹੜਾ ਬੁਰੀ ਤਰ੍ਹਾਂ ਉਹਨਾਂ ਦੇ ਸਿਰ ਜਿਹੜਾ ਭੰਨਿਆ ਗਿਆ। ਤੇ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਇਨਸਾਫ ਦੇ ਦੂਗਾ? ਦੂਸਰੀ ਗੱਲ, ਭਗਵੰਤ ਮਾਨ ਜੀ ਕਹਿੰਦੇ ਕਿ ਸੈਸ਼ਨ ਚੱਲ ਰਿਹਾ ਸੀ, ਇਸ ਕਰਕੇ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਟਾਈਮ ਨਹੀਂ ਲੱਗਿਆ ਬੋਲਣ ਦਾ। ਵਾਹ ਜੀ ਵਾਹ, ਭਗਵੰਤ ਮਾਨ ਸਿਆਂ, ਮੁੱਖ ਮੰਤਰੀ ਹੋਵੇ ਤਾਂ ਪੰਜਾਬ ਦਾ ਅਜਿਹਾ ਹੋਵੇ। ਉਹ ਇੱਕ ਪਾਸੇ ਸਾਰਾ ਪੰਜਾਬ ਕੁਰਲਾ ਰਿਹਾ, ਸਾਰੀਆਂ ਜਿਹੜੀਆਂ ਤਾਰਾਂ ਨੇ ਬਾਹਰਲੇ ਦੇਸ਼ਾਂ ਤੱਕ ਖੜਕ ਚੁੱਕੀਆਂ ਨੇ, ਸਾਰੀ ਦੁਨੀਆ ਹਿੱਲ ਚੁੱਕੀ ਆ ਕਰਨਲ ਪਰਿਵਾਰ ਦੇ ਮਾਮਲੇ ਦੇ ਵਿੱਚ। ਭਗਵੰਤ ਮਾਨ ਕਹਿੰਦਾ ਜੀ ਸੈਸ਼ਨ ਚੱਲ ਰਿਹਾ ਸੀ, ਟਾਈਮ ਨਹੀਂ ਲੱਗਿਆ ਮੈਨੂੰ ਬੋਲਣ ਦਾ। ਲੁੱਡੀਆਂ ਪਾਉਣ ਦਾ ਟਾਈਮ ਲੱਗ ਗਿਆ, ਨੱਚਣ ਦਾ ਟਾਈਮ ਲੱਗ ਗਿਆ। ਐਂ ਕਹਿ ਕੇ ਮੈਂ ਆਪਣੀ ਲੜਕੀ, ਠੀਕ ਆ ਕਿ ਅਸੀਂ ਮੁਬਾਰਕ ਦਿੰਦੇ ਹਾਂ ਭਾਈ ਤੇਰੀ ਲੜਕੀ ਸੁੱਖ ਸਾਂਦੀ, ਚੜ੍ਹਦੀ ਕਲਾ ਰੱਖੇ ਪਰਮਾਤਮਾ। ਉਧਰ ਲੁੱਡੀਆਂ ਪਾਉਣ ਦਾ ਟਾਈਮ ਮਿਲ ਗਿਆ, ਇੱਧਰ ਕਰਨਲ ਪਰਿਵਾਰ ਰੋ ਰੋ ਦੁਹਾਈਆਂ ਦੇ ਦੇ, ਕਦੇ DC ਦਫ਼ਤਰ, ਕਦੇ DGP, ਕਦੇ IGP, ਕਦੇ ਕਿਤੇ, ਕਦੇ ਕਿਤੇ, ਕਦੇ ਧਰਨੇ ਦੇਣ ਲੱਗੇ ਤੇ ਕਹਿੰਦਾ ਮੈਨੂੰ ਬੋਲਣ ਦਾ ਟਾਈਮ ਨਹੀਂ ਲੱਗਿਆ। ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਸਿਆਸਤ, ਇਹਨੂੰ ਕਹਿੰਦੇ ਆ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਕਰਨੇ, ਇਹਨੂੰ ਕਹਿੰਦੇ ਆ ਰਾਜਨੀਤੀ।
ਅੱਜ ਜੇਕਰ ਕਰਨਲ ਜਿਹੜਾ ਪਰਿਵਾਰ ਆ ਕਰਨਲ ਦਾ, ਉਹਨਾਂ ਦੀ ਪਤਨੀ ਜਸਵਿੰਦਰ ਕੌਰ ਤੇ ਉਹਨਾਂ ਦਾ ਸਾਢੂ ਢਿੱਲੋਂ ਸਾਹਿਬ ਉਹਨਾਂ ਕੋਲ ਪਹੁੰਚੇ। ਬਾਕੀ ਦੇਖੋ, ਜਿਹੜੀ ਗੱਲਬਾਤ ਹੋਈ ਸੀ ਧਰਨੇ ਦੇ ਵਿੱਚ ਕਿ ਮੈਂ ਨਾਲ ਸੈਨਿਕਾਂ ਨੂੰ, ਜਿਹੜੀ ਉਹਨਾਂ ਦੀ ਜਥੇਬੰਦੀ ਬਣੀ ਹੈ, ਕਿ ਉੱਥੇ ਬੁਲਾਉਂਗਾ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਆ, ਉਹਨਾਂ ਸੈਨਿਕਾਂ ਨੂੰ ਜਿਹੜਾ ਭਗਵੰਤ ਮਾਨ ਨੇ ਅੰਦਰ ਨਹੀਂ ਵੜਨ ਦਿੱਤਾ। ਇਹ ਭੁੱਲ ਜਾਓ ਕਿ ਤੁਹਾਨੂੰ ਇਨਸਾਫ ਮਿਲ ਜੂਗਾ। ਅੱਜ SIT ਜਿਹੜੀ ਬਣਾਈ ਹੈ ਕਮੇਟੀ SIT ਦੀ, ਅੱਜ ਉਹ ਵੀ ਪਟਿਆਲੇ ਪਹੁੰਚ ਗਈ। ਅੱਜ ਪ੍ਰੂਫ ਇਕੱਠੇ ਕਰਦੀ ਫਿਰਦੀ ਆ ਕਿ ਜੀ ਸਾਨੂੰ CCTV ਦੀ ਜਿਹੜੀਆਂ ਫੁਟੇਜਾਂ ਦਿਓ। ਕਮਾਲ ਹੋ ਗਈ। ਹੁਣ ਜਦੋਂ ਪਤਾ ਲੱਗ ਗਿਆ ਕਿ ਇਹ ਕੇਸ ਆ ਰਾਅ ਏਜੰਸੀ ਕੋਲੇ ਪਹੁੰਚ ਗਿਆ, ਇਹ ਕੇਸ ਆ CBI ਕੋਲੇ ਜਾਊਗਾ, ਇਹ ਕੇਸ ਕੇਂਦਰ ਸਰਕਾਰ ਕੋਲੇ ਪਹੁੰਚ ਗਿਆ, ਤੇ ਵਿੱਚੇ ਸਰਕਾਰ, ਵਿੱਚੇ ਭਗਵੰਤ ਮਾਨ, ਵਿੱਚੇ SSP, ਵਿੱਚੇ ਪੁਲਿਸ ਮੁਲਾਜ਼ਮ ਟੰਗੇ ਜਾਣਗੇ। ਤੇ ਅੱਜ ਭਗਵੰਤ ਮਾਨ ਦੀ ਜਾਗ ਖੁੱਲ੍ਹ ਆਈ, ਅੱਜ SIT ਦੀ ਜਾਗ ਖੁੱਲ੍ਹ ਆਈ। ਉਧਰੋਂ ਹਾਈ ਕੋਰਟ ਨੇ ਜਿਹੜਾ ਵੀਰਵਾਰ ਦਾ ਟਾਈਮ ਦਿੱਤਾ ਤੇ ਇਹਨਾਂ ਨੂੰ ਪਤਾ ਹੈਗਾ ਕਿ ਰਗੜੇ ਜਾਵਾਂਗੇ। ਅੱਜ ਬੇਸ਼ੱਕ ਚਲੋ ਆਪਾਂ ਕਹਿੰਦੇ ਹਾਂ ਕਿ ਇਨਸਾਫ ਦੀ ਗੱਲ ਹੀ ਕਰਦੇ ਹਾਂ ਆਪਾਂ ਕਿ ਇਨਸਾਫ ਮਿਲੇ, ਗੱਲ ਇਨਸਾਫ ਤੇ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਨਸਾਫ ਮਿਲ ਜੂ। ਜੇ ਤੁਸੀਂ ਚਾਹੁੰਦੇ ਹੋ ਕਿ ਇਨਸਾਫ ਮਿਲ ਜੂ, ਤੁਹਾਨੂੰ ਪਤਾ ਗਾ ਕਿ ਪੁਲਿਸ ਜਾਂ ਭਗਵੰਤ ਮਾਨ ਇਨਸਾਫ ਦੇ ਦੂਗਾ? ਨਹੀਂ। ਪਰ ਅੱਜ ਉਹਨਾਂ ਦੀ ਪਤਨੀ ਬੇਸ਼ੱਕ ਚਲੋ ਖੁਸ਼ ਹੁੰਦਾ ਬੰਦੇ ਨੂੰ, ਇੱਕ ਭਰੋਸਾ ਹੁੰਦਾ, ਇੱਕ ਯਕੀਨ ਹੁੰਦਾ। ਕਰਨਲ ਪਰਿਵਾਰ ਦੀ ਪਤਨੀ ਅੱਜ ਕਹਿੰਦੀ ਹੈ, ਮੇਰੇ ਮੂੰਹ ਤੇ ਰੌਣਕ ਆਈ, ਹਾਸੀ ਆਈ ਆ ਕਿ ਮੈਨੂੰ ਜਿਹੜਾ ਕਿ ਭਗਵੰਤ ਮਾਨ ਨੇ ਸਾਡੀ ਗੱਲਬਾਤ ਸੁਣੀ, ਉਹਨੇ ਕਿਹਾ ਕਿ ਸ਼ਾਮ ਤੱਕ ਪੁਲਿਸ ਵਾਲਿਆਂ ਨੂੰ ਟੰਗ ਦਾਂਗੇ। ਇਹ ਭੁੱਲ ਜਾਵੋ ਕਿ ਭਗਵੰਤ ਮਾਨ ਟੰਗ ਦੂਗਾ। ਭਗਵੰਤ ਮਾਨ ਤਾਂ ਕਿਹਨੂੰ ਟੰਗੂਗਾ ਇਹਦਾ ਪਤਾ ਨਹੀਂ, ਤੇ ਪਰ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਹੋਣਾ, ਪੁਲਿਸ ਮੁਲਾਜ਼ਮਾਂ ਨੂੰ ਕੁਝ ਨਹੀਂ ਹੋਣਾ। ਤੁਸੀਂ ਦੇਖ ਲਿਓ ਕਿ ਸਮਝੌਤੇ ਤੱਕ ਗੱਲ ਲੈ ਕੇ ਜਾਊਗਾ, ਇੱਕ ਦੋ ਪੁਲਿਸ ਵਾਲਿਆਂ ਨੂੰ ਜਿਹੜਾ ਡਿਸਮਿਸ ਕਰ ਦੂਗਾ, ਬਾਅਦ ਦੇ ਵਿੱਚ ਉਹਨਾਂ ਦੇ ਨਾਲ ਸਾਰਾ ਮਿਲੀ ਭੁਗਤ ਹੋਊਗੀ ਡਿਸਮਿਸ ਕਰਕੇ ਕਰਨ ਦਾ। ਵੱਧ ਤੋਂ ਵੱਧ SSP ਦਾ ਤਬਾਦਲਾ ਕਰ ਦੂਗਾ ਨਾਨਕ ਸਿੰਘ ਦਾ। ਇੱਕ ਦੋ ਚੀਜ਼ਾਂ ਕਰਕੇ ਜਿਹੜਾ ਪਰਿਵਾਰ ਨੂੰ ਬਰਿਆਇਆ ਜਾਊਗਾ, ਲੋਕਾਂ ਨੂੰ ਟਿਕਾਇਆ ਜਾਊਗਾ। ਫਿਰ ਆਪਣੀ ਲੱਤ ਜਿਹੜੀ ਕਿ ਸਰਕਾਰ ਦੇ ਉੱਤੇ ਰਹਿ ਜੂਗੀ ਕਿ ਅਸੀਂ ਦੇਖੋ ਜੀ ਆਹ ਡਿਸਮਿਸ ਕਰਤੇ ਇੰਨੇ ਮੁਲਾਜ਼ਮ, ਉਹ ਆਪਣਾ SSP ਬਦਲ ਦਿੱਤਾ। ਪਰ ਜਿਸ ਤਰ੍ਹਾਂ ਸੰਘਰਸ਼ ਪਰਿਵਾਰ ਲੜ ਰਿਹਾ ਸੀ ਤੇ ਪਰ ਉਹ ਸੰਘਰਸ਼ ਜਿਹੜਾ ਅੱਜ ਤੱਕ ਉਹਨਾਂ ਨੇ ਲੜਿਆ, ਕਿੰਨੇ ਹਾਲਾਤਾਂ ਦੇ ਵਿੱਚ ਲੰਘ ਕੇ ਲੜਿਆ, ਦਿਨ ਰਾਤ ਇੱਕ ਕੀਤੀ ਹੋਈ ਸੀ ਕਰਨਲ ਦੀ ਪਤਨੀ ਨੇ। ਪਰ ਮੈਨੂੰ ਲੱਗਦਾ ਕਿ ਉਹ ਸੰਘਰਸ਼ ਅਜੇ ਜਿਹੜਾ ਕਿ ਠੰਡਾ ਬਸਤੇ ਦੇ ਵਿੱਚ ਅੱਜ ਪੈ ਚੁੱਕਿਆ ਗਾ।
ਕਿਉਂਕਿ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਤੋਂ ਆਸ ਲੱਗਦੀ ਆ, ਕਿ SIT ਤੋਂ ਆਸ ਲੱਗਦੀ ਆ, ਜਿੰਨਾ ਤੱਕ CBI inquiry ਨਹੀਂ ਕਰਦੀ। ਹੁਣ ਇਹ ਡਰਦੇ ਆ ਕਿ ਪੁਲਿਸ ਨੇ ਜਿਹੜੇ ਫੇਕ ਐਨਕਾਊਂਟਰ ਕੀਤੇ ਆ, ਝੂਠੇ ਪੁਲਿਸ ਮੁਕਾਬਲੇ ਮੁੰਡੇ ਮਾਰੇ ਆ, ਉਹਨਾਂ ਦੀ ਪਰਤਾਂ ਨਾ ਖੁੱਲ੍ਹ ਜਾਣ। ਇਸ ਕਰਕੇ ਕਿ ਚਾਰ ਇੰਸਪੈਕਟਰ ਨੂੰ ਡਿਸਮਿਸ ਹੋ ਸਕਦਾ ਕਰ ਦੇਵੇ, ਪਰ ਮੈਨੂੰ ਨਹੀਂ ਲੱਗਦਾ ਕਿ ਕਰੂਗਾ। ਜੇ ਕਰ ਦਿੱਤੇ ਤਾਂ ਆਉਣ ਵਾਲੇ 2-4 ਮਹੀਨਿਆਂ ਨੂੰ ਉਹ ਫੇਰ ਉਵੇਂ ਜਿਹੜੀਆਂ ਡਿਊਟੀਆਂ ਕਰਨਗੇ, ਕਿਉਂਕਿ ਮਾਮਲਾ ਠੰਡਾ ਕਰਨਾ ਭਗਵੰਤ ਮਾਨ ਨੇ ਕਿਹਾ, ਸ਼ਾਂਤ ਕਰਨਾ ਮਾਮਲਾ। ਉਹਨਾਂ ਨੇ ਜਿਹੜਾ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ, ਉਹਨੂੰ ਵਾਪਸ ਲੈਣਾ ਗਾ। ਫਿਰ ਪਰਿਵਾਰ ਨੂੰ ਕਹਿਣਾ ਕਿ ਭਾਈ ਤੁਸੀਂ ਹੁਣ ਵਾਪਸ ਲਓ, ਤੇ ਹਾਈ ਕੋਰਟ ਵੀ ਕਹੂਗਾ ਕਿ ਭਾਈ ਤੁਹਾਨੂੰ ਇਨਸਾਫ ਮਿਲ ਗਿਆ, ਤੇ ਪਰਿਵਾਰ ਕਹੂ ਇਨਸਾਫ ਮਿਲ ਗਿਆ। ਬੜੀਆਂ ਇਹ ਚਲਾਕੀਆਂ ਨੇ ਸਰਕਾਰ ਦੀਆਂ। ਤੇ ਅੱਜ ਕਹਿੰਦਾ ਕਿ ਮੈਨੂੰ ਟਾਈਮ ਲੱਗਿਆ ਕਿ ਅੱਜ ਮੈਨੂੰ ਜਿਹੜਾ ਕਿ 13 ਤਰੀਕ ਦੀ ਘਟਨਾ, ਅੱਜ 31 ਹੋ ਚੱਲੀ ਆ, ਕਿ ਅੱਜ ਮੈਨੂੰ ਟਾਈਮ ਲੱਗਿਆ, ਮੈਨੂੰ ਪਹਿਲਾਂ ਸੈਸ਼ਨ ਚੱਲ ਰਿਹਾ ਸੀ। ਬੱਲੇ ਜੀ ਬੱਲੇ, ਪੰਜਾਬ ਮਰ ਰਿਹਾ ਹੋਵੇ, ਪੰਜਾਬ ਦੇ ਲੋਕ ਦੁਹਾਈਆਂ ਦਿੰਦੇ ਹੋਣ, 3 ਕਰੋੜ ਲੋਕ ਦੁਖੀ ਹੋਵੇ, ਪੁਲਿਸ ਕੁੱਟੀ ਜਾਵੇ, ਪੁਲਿਸ ਐਨਕਾਊਂਟਰ ਕਰੀ ਜਾਵੇ, ਗ੍ਰਹਿ ਮੰਤਰਾਲਾ ਭਗਵੰਤ ਮਾਨ ਦੇ ਕੋਲ ਹੋਵੇ, ਮੁੱਖ ਮੰਤਰੀ ਦੇ ਕੋਲ ਹੋਵੇ, ਤੇ ਮੁੱਖ ਮੰਤਰੀ ਨੂੰ ਕਿਸੇ ਚੀਜ਼ ਦਾ ਪਤਾ ਹੀ ਨਾ ਲੱਗੇ। ਇਹ ਹੋ ਸਕਦਾ ਗਾ? ਇਹ ਪੋਸੀਬਲ ਹੋ ਸਕਦਾ ਗਾ ਕਿ ਭਗਵੰਤ ਮਾਨ ਨੂੰ ਪਤਾ ਨਾ ਲੱਗੇ ਕਿਸੇ ਚੀਜ਼ ਦਾ? ਸਾਰੀ ਰਲੀ ਮਿਲੀ ਭੁਗਤ ਕਰਕੇ ਸਾਰਾ ਕੁਝ ਪੁਲਿਸ ਨੇ ਜਿਹੜਾ ਪੂਰਾ ਪਲਾਨ ਤਹਿਤ ਕੀਤਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਮਾਮਲਾ ਇੱਥੋਂ ਤੱਕ ਭਖ ਜਾਊਗਾ, ਇਹ ਮਾਮਲਾ ਐਡਾ ਵੱਡਾ ਜਿਹੜਾ ਮੋੜ ਲੈ ਲਊਗਾ, ਇਹ ਮਾਮਲਾ CBI ਤੱਕ ਪਹੁੰਚ ਜਾਊਗਾ, ਇਹ ਮਾਮਲਾ ਕੇਂਦਰ ਤੱਕ ਪਹੁੰਚ ਜਾਊਗਾ, ਇਹ ਮਾਮਲਾ ਰਾਅ ਤੱਕ ਪਹੁੰਚ ਜਾਊਗਾ, ਇਹ ਮਾਮਲਾ NIA ਤੱਕ ਪਹੁੰਚ ਜਾਊਗਾ। ਇਹ ਪਤਾ ਨਹੀਂ ਸੀ ਇਹਨਾਂ ਨੂੰ। ਇਹਨਾਂ ਨੂੰ ਕਿ ਇਹ ਸੀ ਕਿ ਅਸੀਂ ਫਲਾਨਾ ਮਾਰਤਾ, ਕਦੇ ਕੋਈ ਬੋਲਿਆ? ਅਸੀਂ ਧਮਕਾ ਮਾਰਤਾ, ਅਸੀਂ ਚਾਰ ਮਾਰਤੇ, ਕੋਈ ਨਹੀਂ ਬੋਲਿਆ ਪੰਜਾਬ ਦਾ ਲੋਕ, ਸਾਨੂੰ ਕਿਹੜਾ ਬੁਲਾਉਣ ਵਾਲਾ ਜੰਮਿਆ ਗਾ? ਪਰ ਇਹਨਾਂ ਨੂੰ ਪਤਾ ਗਾ, ਬਾਅਦ ਚ ਲੱਗਿਆ ਕਿ ਅਸੀਂ ਪੁੱਠਾ ਪੰਗਾ ਲੈ ਲਿਆ। ਜਿਸ ਤਰ੍ਹਾਂ ਕਰਨਲ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਨੇ ਡੂਮਣਾ ਛੇੜ ਲਿਆ, ਭਰਿੰਡਾਂ ਦੇ ਸੱਤੇ ਵਿੱਚ ਹੱਥ ਮਾਰ ਲਿਆ। ਇਹਨਾਂ ਨੂੰ ਬਾਜੀ ਜਦੋਂ ਪਤਾ ਲੱਗ ਗਿਆ ਕਿ ਹੁਣ ਪੁੱਠੀ ਪੈਂਦੀ ਆ, ਫਿਰ ਇਹਨਾਂ ਨੇ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਭੈਣ ਜੀ, ਸਾਤੋਂ ਗਲਤੀ ਹੋ ਗਈ। ਬਾਅਦ ਦੇ ਵਿੱਚ ਮੁੱਕਰ ਕੇ ਸਾਡੀ ਵਰਦੀ ਪਾੜ ਦਿੱਤੀ ਜੀ, ਸਾਨੂੰ ਧਮਕਾ ਕਰ ਦਿੱਤਾ, ਸਾਡੇ ਸੱਟਾਂ ਮਾਰੀਆਂ ਜੀ, ਉਹਨਾਂ ਦੀ ਸ਼ਰਾਬ ਪੀਤੀ ਸੀ, ਫਲਾਨੀ ਧਮਕਾ ਸੀ। ਬੜੀਆਂ ਚਲਾਕੀਆਂ ਪੁਲਿਸ ਨੇ ਚੱਲੀਆਂ, ਉਹੀ ਚਲਾਕੀਆਂ ਅੱਜ ਸਰਕਾਰ ਚੱਲੂਗੀ ਕਰਨਲ ਪਰਿਵਾਰ ਦੇ ਨਾਲ। ਹੋਣਾ ਕੁਝ ਨਹੀਂ, ਇੱਕ ਦੋ ਨੂੰ ਡਿਸਮਿਸ ਕਰਕੇ ਨਾਨਕ ਸਿੰਘ ਦੀ ਬਦਲੀ ਕਰ ਦੇਣਗੇ, ਵੱਧ ਤੋਂ ਵੱਧ ਬਦਲੀ ਕਰਨਗੇ ਜ਼ਰੂਰ ਆ, ਕਿਉਂਕਿ ਸ਼ਾਂਤ ਕਰਨਾ ਪਰਿਵਾਰ ਕਿਵੇਂ ਨਾ ਕਿਵੇਂ, ਪਰ ਜਿਹੜਾ ਨਿਆਂ, ਅਸਲੀ ਨਿਆਂ ਮਿਲਣਾ ਸੀ ਪਰਿਵਾਰ ਨੂੰ, ਉਹ ਕਦੇ ਵੀ ਨਹੀਂ ਮਿਲਦਾ। ਉਹ CBI ਦੀ ਜਾਂਚ ਤੋਂ, ਇਨਕੁਆਇਰੀ ਤੋਂ ਬਿਨਾਂ ਨਹੀਂ ਮਿਲਦਾ। ਤੁਸੀਂ ਅੱਜ ਲਿਖ ਕੇ ਲੈ ਲਓ।
ਜਿਹੜੇ ਇਹਦੇ ਪਰਦੇ ਪਿੱਛੇ ਸੀ, ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਆ, ਕਿਹੜੇ ਕਿਹੜੇ ਵੱਡੇ ਅਫਸਰ ਸੀ ਇਹਦੇ ਪਿੱਛੇ, ਕਿਹੜੇ ਮੰਤਰੀ ਸੀ, ਕਿਹਨਾਂ ਦੇ ਸਹਿ ਉੱਤੇ ਸਾਰਾ ਕੁਝ ਹੋ ਰਿਹਾ ਸੀ, ਇਹਦਾ ਜੇਕਰ ਕਰ ਸਕਦੀ ਹੈ, ਇਹਦਾ ਨਿਤਾਰਾ ਇੱਕੋ ਹੀ ਇੱਕ ਹੱਲ ਆ, CBI। ਇਹ CBI ਦਾ ਜੇਕਰ ਕੇਸ ਹਵਾਲੇ ਨਹੀਂ ਜਾਂਦਾ ਤੇ ਇਕੱਲਾ ਭਗਵੰਤ ਮਾਨ ਨੂੰ ਅੱਜ ਜਿਹੜਾ ਚਲੋ ਮਿਲ ਕੇ ਆਇਆ, ਇੱਕ ਵਿਸ਼ਵਾਸ ਪਰਿਵਾਰ ਨੂੰ ਦਿੱਤਾ ਤੇ ਪਰ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਉਹ ਵਿਸ਼ਵਾਸ ਜੋ ਜਿਹੜਾ ਜਿੰਨਾ ਦਿੱਤਾ ਕਿ ਓਨੇ ਉੱਤੇ ਉਤਰੂਗਾ। ਉਹ ਤੁਹਾਨੂੰ ਪਤਾ ਹੀ ਆ, ਇਹੀ ਵਿਸ਼ਵਾਸ ਕਦੇ ਕਿਸਾਨਾਂ ਨੂੰ ਦਿੱਤਾ ਸੀ, ਇਹੀ ਵਿਸ਼ਵਾਸ ਸਿੱਖਾਂ ਨੂੰ ਦਿੱਤਾ ਸੀ ਕਿ ਅਸੀਂ ਬਰਗਾੜੀ ਦਾ ਹੱਲ ਕਰਾਂਗੇ, ਸਾਡੀ ਜੇ ਸਰਕਾਰ ਬਣ ਗਈ 24 ਘੰਟਿਆਂ ਦੇ ਵਿੱਚ ਅਸੀਂ ਦੋਸ਼ੀਆਂ ਨੂੰ ਫਾਹੇ ਟੰਗਾਂਗੇ। ਫਿਰ ਪ੍ਰਦੀਪ ਕਲੇਰ ਲਿਆਂਦਾ, 164 ਦੇ ਬਿਆਨ ਹੋ ਗਏ। ਫਿਰ ਕਹਿੰਦਾ ਸੀ ਸਾਸੇ ਸਾਧ ਨੂੰ ਜਿਹੜੀ ਕਿ ਉਹਦੇ ਗਲ ਵਿੱਚ ਫੰਦਾ ਪਾਵਾਂਗੇ, ਉਹਨੂੰ ਉੱਥੋਂ ਘੜੀਸ ਕੇ ਲਿਆਊਂ, ਭਗਵੰਤ ਮਾਨ ਦਾ ਬਿਆਨ ਆ। ਫਿਰ ਕਿਹਾ ਜੀ ਅਕਾਲੀ ਬਾਦਲ ਦਾ ਜਿਹੜਾ ਬਿਲਾਸਪੁਰ ਆ, ਫਲਾਨਾ ਜੀਰ ਢਾਬਾ ਗਾ, ਉਹਨੂੰ ਅਸੀਂ ਢਾਵਾਂਗੇ, ਉੱਥੇ ਸਕੂਲ ਬਣਾਵਾਂਗੇ, ਉੱਥੇ ਅਸੀਂ ਪਾਰਕ ਬਣਾਵਾਂਗੇ, ਉੱਥੇ ਅਸੀਂ ਫਲਾਨਾ ਬਣਾਵਾਂਗੇ। 3 ਸਾਲ ਹੋ ਗਏ ਸਰਕਾਰ ਨੂੰ ਸਿਰਫ ਇੱਕ ਲੋਲੀਪੌਪ ਦੇਣ ਨੂੰ ਲੋਕਾਂ ਨੂੰ, ਲੱਕੜ ਦਾ ਮੁੰਡਾ, ਮਿੱਠੀ ਗੋਲੀ ਜਿਹਨੂੰ ਆਪਾਂ ਆਮ ਦੇ ਕਹਾੜੇ ਕਹਿੰਦੇ ਆ, ਆਮ ਕਹਾਵਤ ਕਹਿੰਦੇ ਆ, ਇਹ ਚੀਜ਼ਾਂ ਦੇ ਜਾ ਰਿਹਾ ਗਾ। 24 ਘੰਟੇ ਦੇ ਵਿੱਚ ਗਗਨ ਅਨਮੋਲ ਦੀ MSP ਕਿਸਾਨਾਂ ਨੂੰ ਕਿੱਧਰ ਗਈ ਭਾਈ? ਕਿੱਥੇ ਗਏ? ਅੱਜ ਕਿਸਾਨਾਂ ਨਾਲ ਮੀਟਿੰਗ ਕਰਕੇ ਕਿਸਾਨਾਂ ਦੇ ਹੱਡ ਕੁੱਟ ਦਿੱਤੇ, ਬਾਕੀ ਸਮਾਨ ਉਹਨਾਂ ਦਾ ਤਹਿਸ ਨਹਿਸ ਕਰ ਦਿੱਤਾ। ਕੀ ਤੁਹਾਨੂੰ ਲੱਗਦਾ ਕਿ ਇਸੇ ਸਰਕਾਰ ਤੋਂ ਤੁਹਾਨੂੰ ਨਿਆਂ ਮਿਲ ਜਾਊਗਾ? ਹੋ ਹੀ ਨਹੀਂ ਸਕਦਾ। ਮੈਂ ਤਾਂ ਕਹਿੰਦਾ ਨਹੀਂ ਵੀ ਹੋ ਸਕਦਾ, ਜੋ ਬੰਦਾ ਕਹਿੰਦਾ ਹੈਗਾ ਹੋ ਸਕਦਾ, ਉਹਨਾਂ ਦੀ ਭਾਈ ਮੰਨ ਲਓ। ਤੇ ਆਉਣ ਵਾਲਾ ਦੱਸੂਗਾ ਟਾਈਮ ਆ। ਤੇ ਜਲਦੀ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਜਿਹੜਾ PUNJABI VIRSA TV ਦੇਖਦੇ ਆ, ਮੈਂ ਉਹਨਾਂ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਸੱਚ ਹਮੇਸ਼ਾ ਬੋਲਦੇ ਰਹਾਂਗੇ, ਕਿਉਂਕਿ ਤੁਸੀਂ ਜਿੰਨਾ ਪਿਆਰ ਕਰਦੇ ਹੋ, ਇਸ ਕਰਕੇ ਸਾਨੂੰ ਹੌਸਲਾ ਹੋਰ ਮਿਲਦਾ ਗਾ। ਪਰ ਮੈਂ ਨਹੀਂ ਕਹਿੰਦਾ ਕਿ ਕੋਈ ਨਿਰਦੋਸ਼ ਨੂੰ ਫਾਹੇ ਟੰਗ ਦਿਓ, ਕੋਈ ਨਿਰਦੋਸ਼ ਨੂੰ ਮਾਰਿਆ ਜਾਵੇ, ਪਰ ਨਿਰਦੋਸ਼ ਲੋਕਾਂ ਨੂੰ ਜਿਹੜੇ ਮਾਰ ਰਹੇ ਨੇ ਪੁਲਿਸ ਮੁਲਾਜ਼ਮ, ਜਿਹੜੇ ਫੇਕ ਐਨਕਾਊਂਟਰ ਕਰ ਰਹੇ ਨੇ, ਉਹਨਾਂ ਨੂੰ ਫਾਹੇ ਕੌਣ ਟੰਗੂਗਾ ਭਗਵੰਤ ਮਾਨ ਚੋਂ? ਇਹ ਵੀ ਵੱਡਾ ਸਵਾਲ ਆ। ਉਹਨਾਂ ਮਾਵਾਂ ਦੇ ਪੁੱਤਾਂ ਨੂੰ ਚੁੱਕ ਚੁੱਕ ਕੇ ਗੋਲੀਆਂ ਮਾਰ ਰਹੇ ਹੋ। ਤੁਸੀਂ ਕਹਿ ਰਹੇ ਹੋ, ਪੁਲਿਸ ਕਹਿ ਰਹੀ ਹੈ ਕਿ ਪਰਲੇ ਪਾਸੇ ਮੂੰਹ ਕਰ ਤੇ ਪਿੱਠ ਦੇ ਵਿੱਚ ਗੋਲੀ ਮਾਰਦੇ ਆ। ਇਹ ਮਰਦਾਂ ਵਾਲਾ ਕੰਮ ਨਹੀਂ ਜਿਹੜੀ ਤੁਹਾਡੀ ਸਰਕਾਰ ਤੇ ਤੁਹਾਡੀ ਪੁਲਿਸ ਕਰ ਰਹੀ ਅੱਜ, ਅੱਤਿਆਚਾਰ ਕਰ ਰਹੀ ਹੈ ਜਿਹੜੀ ਅੱਜ ਲੋਕਾਂ ਦੇ ਵਿੱਚ ਹਾਹਾਕਾਰ ਮਚ ਰਹੀ ਹੈ। ਅੱਜ ਲੋਕਾਂ ਨੇ ਇੱਕ ਬਦਲਾਅ ਲਿਆਂਦਾ ਸੀ, ਲੋਕਾਂ ਨੇ ਇੱਕ ਇਹ ਲਿਆਂਦਾ ਸੀ ਕਿ ਬੜਾ ਜਿਹੜਾ ਕਿ ਭਗਵੰਤ ਮਾਨ ਆ ਨਿਆਂ ਕਰੂਗਾ, ਸਿੱਖਾਂ ਦੇ ਨਾਲ ਨਿਆਂ ਕਰੂਗਾ। ਸਭ ਤੋਂ ਪਹਿਲਾਂ ਧੱਕੇ ਸਿੱਖਾਂ ਦੇ ਨਾਲ ਹੋਇਆ, ਫਿਰ ਫੌਜ ਦੇ ਨਾਲ ਜਿਹੜਾ ਹੋਇਆ, ਉਸ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਹੋਇਆ, ਫਿਰ ਜਵਾਨਾਂ ਦੇ ਨਾਲ ਹੋਇਆ ਤੇ ਅੱਜ ਵੀ ਹੋ ਰਿਹਾ। ਤੇ ਦੂਸਰੇ ਜਿਹੜੇ ਰੋ ਰੋ ਕੇ ਜਿਹੜੇ ਬੁਢਲਾਡੇ ਦੇ ਨੌਜਵਾਨ ਨੇ ਫੌਜੀ, ਉਹ ਭੁੱਖ ਹੜਤਾਲ ਤੇ ਬੈਠ ਚੁੱਕੇ ਆ।
ਭਗਵੰਤ ਮਾਨ ਸਿਓਂ ਨਹੀਂ ਮਿਲਦਾ ਇਨਸਾਫ। ਪਰਿਵਾਰ ਠੀਕ ਹੈ ਕਿ ਉਹਦੀ ਘਰਵਾਲੀ ਤਕੜੀ ਸੀ ਜਿਹੜੀ ਪਹੁੰਚ ਗਈ, ਕਿ ਚਲੋ ਇੰਨੇ ਹੀ ਆ ਕਿ ਜਿਹੜੀ ਕਿ ਭਗਵੰਤ ਮਾਨ ਤੱਕ ਪਹੁੰਚ ਕਰ ਚੁੱਕੀ ਆ, ਪਰ ਇਨਸਾਫ ਵਾਲੀ ਗੱਲ ਫਿਲਹਾਲ ਮੈਨੂੰ ਨਹੀਂ ਲੱਗਦਾ ਕਿ ਇਸ ਇਨਸਾਫ ਮਿਲੂਗਾ। ਆਪਾਂ ਤਾਂ ਕਹਿੰਦੇ ਆ ਕਿ ਪਰਿਵਾਰ ਨੂੰ ਇਨਸਾਫ ਮਿਲੇ, ਮਿਲਣਾ ਵੀ ਚਾਹੀਦਾ, ਦੇਣਾ ਵੀ ਚਾਹੀਦਾ, ਹੱਕ ਬਣਦਾ ਗਾ, ਕਿਉਂਕਿ ਕਰਨਲ ਹੋਵੇ ਇੱਕ ਫੌਜ ਦਾ, ਜੇਕਰ ਇਸ ਤਰ੍ਹਾਂ ਕੁੱਟਿਆ ਜਾਵੇ, ਇਸ ਤਰ੍ਹਾਂ ਹੋਇਆ ਜਾਵੇ ਉਹਦੇ ਨਾਲ, ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਦੂਜੇ ਮੁਲਕ ਝੇਡਾਂ ਕਰਨਗੇ, ਦੂਜੀ ਆਰਮੀ ਤੁਹਾਨੂੰ ਇਹ ਝੇਡਾਂ ਕਰੂਗੀ। ਫਿਰ ਕੀ ਗੱਲਾਂ ਬਾਤਾਂ ਕਰਦੇ ਹੋ, ਫੌਜ ਨੂੰ ਸਭ ਪਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।